ਆਪਾਂ ਪਿੰਡਾਂ ਦੇ ਕੰਮ ਕਰ ਰਹੇ ਹਾਂ ਪਿਛਲੇ ਦੋ ਸਾਲਾਂ ਤੋਂ, ਔਰ ਇਲੈਕਸ਼ਨ ਦੇ ਵਿੱਚ ਸਾਨੂੰ ਕਈ ਸ਼ਿਕਾਇਤਾਂ ਆਈਆਂ ਨੇ, ਵਿੱਚੋਂ ਜੀ ਆਰ ਐਸ ਜਿਹੜੇ ਸੀਗੇ ਜਾਂ ਕਈ ਸੀਗੇ ਉਹਨਾਂ ਦੀ ਆਈਆਂ ਸੀ, ਅਸੀਂ ਚੇਂਜ ਕਰਤੇ। ਔਰ ਕਈ ਸੈਕਟਰੀ ਜਿਹੜੇ ਸੀਗੇ ਜਾਂ ਕੁਝ ਕੁ, ਸਾਰੇ ਨਹੀਂ, ਵੀ ਪਿੰਡਾਂ ਦੇ ਵਿੱਚ ਕਈ ਵਾਰੀ ਖਰਾਬ ਕਰਨਾ, ਕਿਸੇ ਨੂੰ ਪੈਸੇ ਦੀ ਡਿਮਾਂਡ ਕਰਨੀ, ਇਹ ਚੀਜ਼ ਮੇਰੇ ਨੋਟਿਸ ਵਿੱਚ ਆਈ ਸੀ।
ਸਰ, ਐਮਐਲਏ ਸਾਹਿਬ ਨਾਲ ਮੀਟਿੰਗ ਤੇ ਆਈ ਨੀਚੇ ਜੀ।
ਦੇਖੋ, ਕੰਮ ਕਰਨਾ ਤਾਂ ਸਾਫ਼ ਸੁਥਰੇ ਢੰਗ ਨਾਲ ਕਰਨਾ। ਅੱਜ ਤੱਕ ਤੁਸੀਂ ਪਿੱਛੇ ਵੇਖ ਲਓ, ਪਿਛਲੀਆਂ ਸਰਕਾਰਾਂ 'ਚ ਕਿੰਨੀਆਂ ਵੰਗਾਰਾਂ ਪਾਉਂਦੇ ਸੀਗੇ ਪਿਛਲੀਆਂ ਸਰਕਾਰਾਂ ਦੇ ਲੀਡਰ, ਪਾਉਂਦੇ ਸੀ ਨਾ। ਅੱਜ ਅ, ਸਵਾ ਦੋ ਸਾਲ ਤੋਂ ਉੱਤੇ ਹੋ ਗਿਆ, ਮੈਂ ਦੱਸੋ ਕਿਸੇ ਨੂੰ ਕੋਈ ਵੰਗਾਰ ਪਾਈ ਹੋਵੇ, ਕਿਸੇ ਕੋਲ ਇੱਕ ਪੈਸਾ ਵੀ ਕਿਸੇ ਨੇ ਸਾਡੇ ਕਿਸੇ ਬੰਦੇ ਨੇ ਕਿਹਾ ਹੋਵੇ? ਨਹੀਂ ਕਿਹਾ ਨਾ ਕੋਈ।